ਅੱਜ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਪਿਛਲੇ ਕੁਝ ਸਮੇਂ ਤੋਂ ਐਕਟਿਵ ਰਾਜਨੀਤੀ ਕਰਨ ਦਾ ਉਪਰਾਲਾ ਅਸੀਂ ਸ਼ੁਰੂ ਕੀਤਾ। ਇਸ ਤੋਂ ਪਹਿਲਾਂ ਕਾਫੀ ਲੰਬਾ ਸਮਾਂ ਅਸੀਂ ਦੂਜੀਆਂ ਪਾਰਟੀਆਂ ਨੂੰ ਇਹ ਸੋਚ ਕੇ ਵੀ punjab ਦਾ ਜੋ ਮਾਹੌਲ ਖਰਾਬ ਕਰਨ ਦਾ ਪਲਾਨ ਸੈਂਟਰ ਦੀਆਂ ਏਜੰਸੀਆਂ ਵੱਲੋਂ ਸਿਰਜਿਆ ਜਾ ਰਿਹਾ, ਉਹਨੂੰ ਨੱਥ ਪਾਉਣ ਲਈ ਔਰ punjab ਦੀ ਆਪ ਦੀ ਜਿਹੜੀ ਪਾਰਟੀ ਆ, ਰੀਜਨਲ ਪਾਰਟੀ ਆ, ਸ਼੍ਰੋਮਣੀ ਅਕਾਲੀ ਦਲ, ਉਹਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਹੱਥ ਮਜ਼ਬੂਤ ਕਰਨ ਲਈ ਔਰ ਜੋ ਡਿਜ਼ਾਈਨ punjab ਨੂੰ ਪਿੱਛੇ ਸਿੱਟਣ ਲਈ ਸੈਂਟਰ ਦੀਆਂ ਏਜੰਸੀਆਂ ਨੇ ਬਣਾਇਆ ਔਰ punjab ਦੀਆਂ ਸਕਸੈਸਿਵ ਗਵਰਨਮੈਂਟਸ, ਕਾਂਗਰਸੀ ਗਵਰਨਮੈਂਟਸ ਨੇ, 5 ਸਾਲ congress ਦੀ ਸਰਕਾਰ ਨੇ ਤੇ 2.5 ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਜੋ ਸੈਂਟਰ ਦਾ ਬਣਾਇਆ ਹੋਇਆ ਪਲਾਨ ਸੀ punjab ਨੂੰ ਪਿੱਛੇ ਸਿੱਟਣ ਦਾ, ਉਹਦੇ 'ਚ ਜੋ ਭੂਮਿਕਾਵਾਂ ਕੀਤੀਆਂ, ਉਹਨੂੰ ਵਿਫਲ ਕਰਨ ਲਈ, ਉਹਨੂੰ ਖਤਮ ਕਰਨ ਲਈ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਕੜਾ ਕਰਨ ਲਈ ਅਸੀਂ ਇਹ ਅਹਿਦ ਲਿਆ ਬਈ ਅਸੀਂ ਐਕਟਿਵਲੀ ਇਹਨਾਂ ਪਾਰਟੀਆਂ ਦਾ ਜਿਹੜਾ ਏਜੰਡਾ ਉਹਨੂੰ ਨੰਗਾ ਕਰਨਾ। ਮੈਂ ਸਰਦਾਰ ਸੁਖਬੀਰ ਸਿੰਘ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਹੀ ਧੰਨਵਾਦੀ ਹਾਂ ਔਰ ਬਹੁਤ ਰਿਣੀ ਹਾਂ, ਜਿਨ੍ਹਾਂ ਨੇ ਪਾਰਟੀ ਨੂੰ ਡਿਫੈਂਡ ਕਰਨ ਦੀ ਔਰ ਲੋਕਾਂ 'ਚ ਪਾਰਟੀ ਦਾ ਸਟੈਂਡ ਲੈ ਕੇ ਜਾਣ ਲਈ ਮੇਰੀ ਇੱਕ ਡਿਊਟੀ ਲਾਈ ਹੈ। ਮੈਨੂੰ ਜੋ ਮਾਣ ਸਤਿਕਾਰ ਉਹਨਾਂ ਨੇ ਬਖਸ਼ਿਆ ਔਰ ਜੋ ਮੇਰੀ ਡਿਊਟੀ ਲਾਈ ਆ, ਮੈਂ ਉਹਨੂੰ ਤਨਦੇਹੀ ਨਾਲ ਔਰ ਆਪਦੀ ਕੈਪੇਬਿਲਿਟੀ 'ਚ 100% ਨਹੀਂ, 200% ਦੇਣ ਦੀ ਕੋਸ਼ਿਸ਼ ਕਰੂੰਗਾ। ਸੋ ਹੁਣ ਉਸੇ ਕੜੀ ਨੂੰ ਆਪਾਂ ਅੱਗੇ ਵਧਾਈਏ ਤਾਂ ਮੈਂ ਇਹ ਪੁੱਛਣਾ ਚਾਹੁੰਦਾ ਜੋ ਡਿਜ਼ਾਈਨ ਅਕਾਲੀ ਦਲ ਨੂੰ ਬਦਨਾਮ ਕਰਨ ਲਈ ਤੁਸੀਂ ਸਾਰੇ ਜਾਣਦੇ ਹੋ, ਔਰ ਇਹ ਗੱਲ ਕੋਈ ਛੁਪੀ ਹੋਈ ਨਹੀਂ, ਸੈਂਟਰ ਦੀਆਂ ਏਜੰਸੀਆਂ ਨੇ ਸਿਰਜਿਆ, ਇੱਕ ਡੇਰੇ ਨੂੰ ਵਰਤ ਕੇ ਅਕਾਲੀ ਦਲ ਜਿਹੜਾ ਆਪ ਪੰਥ ਪ੍ਰਸਤੀ ਲਈ ਬਣਿਆ ਸੀ ਔਰ ਪਿਛਲੇ 10 ਸਾਲ ਤੋਂ ਸਰਕਾਰ ਚਲਾ ਰਿਹਾ ਸੀ ਔਰ ਕੋਈ ਮੁੱਦਾ ਆਪੋਜੀਸ਼ਨ ਕੋਲ ਨਹੀਂ ਸੀ ਉਹਨੂੰ ਪਾਵਰ ਤੋਂ ਲਾਂਭੇ ਕਰਨ ਦਾ, ਉਹ ਇੱਕ ਡਿਜ਼ਾਈਨ ਸਿਰਜਿਆ ਗਿਆ ਜਿਹਦੇ 'ਚ ਇੱਕ ਡੇਰਾ ਵਰਤਿਆ ਗਿਆ ਔਰ ਜਿਹਦੇ 'ਚ ਇੱਕ ਬੜੀ ਐਕਟਿਵ ਭੂਮਿਕਾ ਕਾਂਗਰਸੀਆਂ ਨੇ ਤੇ ਆਮ ਆਦਮੀ ਪਾਰਟੀ ਨੇ ਨਿਭਾਈ। ਹੁਣ ਇੱਕ ਗੱਲ ਮੈਂ ਪੁੱਛਣੀ ਚਾਹੁੰਦਾ, RDF ਦਾ ਬਹੁਤ ਰੌਲਾ ਪਾ ਰਹੇ ਆ ਭਗਵੰਤ ਮਾਨ ਸਾਹਿਬ। ਠੀਕ ਆ, RDF Punjab ਦਾ ਹੱਕ ਆ, ਸਾਨੂੰ ਮਿਲਣਾ ਚਾਹੀਦਾ, ਔਰ ਕਿਉਂਕਿ ਲੋਕਾਂ ਨੇ ਚਾਹੇ ਉਹ ਉਹਨਾਂ ਦੀਆਂ ਮਸਕਰੀਆਂ ਸੁਣ ਕੇ ਹੀ ਉਹਨਾਂ ਨੂੰ ਬਣਾਤਾ, ਪਰ ਮੁੱਖ ਮੰਤਰੀ ਤਾਂ ਉਹਨਾਂ ਨੂੰ ਬਣਾਇਆ ਹੋਇਆ ਤੇ ਉਹ ਹੱਕ ਵੀ ਉਹਨਾਂ ਦਾ ਹੀ ਆ ਮੰਗਣਾ। ਪਰ ਮੈਂ ਨਾ ਇੱਥੇ ਇੱਕ ਛੋਟੀ ਜਿਹੀ ਗੱਲ ਕਰਨੀ ਚਾਹੁੰਦਾ ਵੀ ਕੀ ਤੁਸੀਂ ਅਕਾਲੀ ਦਲ ਦੇ 10 ਸਾਲ ਦੇ ਰਾਜ 'ਚ, ਉਹ ਤੋਂ ਪਹਿਲਾਂ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਰਾਜ ਸੀ 97 ਤੋਂ 2002 ਦਾ, ਕਦੇ ਤੁਸੀਂ ਸੁਣਿਆ ਸੀ ਵੀ ਸੈਂਟਰ ਨੇ ਸਾਡਾ RDF ਰੋਕ ਲਿਆ? ਚਾਹੇ ਸੈਂਟਰ 'ਚ ਸਰਕਾਰ congress ਦੀ ਹੋਵੇ, ਚਾਹੇ ਸੈਂਟਰ 'ਚ ਸਰਕਾਰ ਦੀ ਹੋਵੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਅਕਾਲੀ ਦਲ ਦਾ ਐਡਾ ਵੱਡਾ ਸਟੇਚਰ ਸੀ ਔਰ ਉਹਨਾਂ ਦਾ ਕੰਮ ਕੱਚ 'ਚ ਦੇ ਕੇ ਆਪ ਜਾ ਕੇ ਖੜ੍ਹ ਜਾਂਦੇ ਸੀ ਔਰ ਉਹਨਾਂ ਦਾ ਐਡਾ ਵੱਡਾ ਕੱਦ ਸੀ। ਉਹ ਕੱਦ ਇਸ ਲਈ ਸੀ ਕਿਉਂਕਿ ਪੰਜਾਬ ਦੇ ਲੋਕ ਆਪਦੀ ਰੀਜਨਲ ਪਾਰਟੀ ਨੂੰ ਤਕੜਾ ਰੱਖਦੇ ਸੀ। ਉਹ ਜਾ ਕੇ ਖੜ੍ਹ ਜਾਂਦੇ ਸੀ ਔਰ ਬਿਨਾਂ ਕੰਮ ਕਰਾਏ, ਬਿਨਾਂ ਪੰਜਾਬ ਦਾ ਹੱਕ ਲਏ ਮੁੜਦੇ ਨਹੀਂ ਸੀ। ਤੇ ਜੇ ਅੱਜ RDF ਨਹੀਂ ਮਿਲ ਰਿਹਾ ਤਾਂ ਉਹ ਵਿਫਲਤਾ ਕਿਹਦੀ ਹੈ? ਪੰਜਾਬ ਨੇ ਤਾਂ ਤੁਹਾਨੂੰ 92 ਸੀਟਾਂ ਦਿੱਤੀਆਂ ਹੋਈਆਂ ਨੇ। ਉਹ ਵਿਫਲਤਾ ਹੈਗੀ ਭਗਵੰਤ ਸਿੰਘ ਮਾਨ ਦੀ, ਕਿਉਂਕਿ ਉਹਨਾਂ ਕੋਲੇ ਆਪ ਕੋਲ ਇੰਟੈਂਟ ਤੇ ਕੰਟੈਂਟ ਹੈ ਨਹੀਂਗਾ। ਉਹ ਚਾਹੇ ਲਾਅ ਐਂਡ ਆਰਡਰ ਦਾ ਮੁੱਦਾ ਹੋਵੇ, ਚਾਹੇ ਸੋਸ਼ਲ ਵੈਲਫੇਅਰ ਸਕੀਮਾਂ ਦੀ ਗੱਲ ਹੋਵੇ, ਉਹ ਚਾਹੇ ਗਾਹੇ ਬਗਾਹੇ ਜਿਹੜੀ ਕਰਪਸ਼ਨ ਭਗਵੰਤ ਮਾਨ ਸਾਹਿਬ ਸਾਡੇ ਮੁੱਖ ਮੰਤਰੀ ਨੇ ਆਪ ਮੰਨੇ, ਉਹ ਜਿਹੜਾ ਸਿੰਗਲਾ MLA ਸਾਹਿਬ ਮਾਨਸਾ ਤੋਂ, ਉਹਨਾਂ ਨੂੰ ਆਪਦੇ ਦਫ਼ਤਰ ਬਿਠਾ ਕੇ ਅਰੈਸਟ ਕਰਾਇਆ।
ਤੇ ਅੱਜ ਉਹ ਕਿੱਥੇ ਆ? ਜੇ ਉਹਦੇ ਤੋਂ ਅਸਤੀਫਾ ਨਹੀਂ ਲਿਆ ਗਿਆ, ਉਹਨੂੰ ਲਾਂਭੇ ਨਹੀਂ ਕੀਤਾ ਗਿਆ, ਤਾਂ ਫਿਰ ਮੈਂ ਇਹ ਸਮਝਦਾ ਵੀ ਜਿਵੇਂ ਆਪਾਂ ਭਗਵੰਤ ਮਾਨ ਸਾਹਿਬ ਨੂੰ ਨਾ ਇੱਕ ਆਦਤ ਆ ਵੀ ਉਹ ਸਕਿੱਟਾਂ ਬਣਾਉਂਦੇ ਹੁੰਦੇ, ਤੁਸੀਂ ਸਾਰੇ ਹੀ ਜਾਣਦੇ ਹੋ। ਉਹਨਾਂ ਨੇ ਇੱਕ ਸਕਿੱਟ ਤਿਆਰ ਕੀਤੀ ਲੋਕਾਂ ਨੂੰ ਇਹ ਵਰਗਲਾਉਣ ਲਈ ਬਈ ਅਸੀਂ ਕਰਪਸ਼ਨ ਦੇ ਖਿਲਾਫ ਕੋਈ ਕਾਰਵਾਈ ਕਰ ਰਹੇ ਹਾਂ, ਔਰ ਉਹਦਾ ਹਸ਼ਰ ਕੀ ਹੈ ਵੀ ਅੱਜ ਜਿਹੜੀ ਕਰਪਸ਼ਨ ਆ ਉਹ 10 ਗੁਣੀ ਹੋ ਗਈ। ਪਿਛਲੀ congress ਦੇ ਰਾਜ 'ਚ ਜਿਹੜਾ ਕੰਮ 5000 ਰੁਪਈਏ 'ਚ ਤਹਿਸੀਲ 'ਚ ਹੁੰਦਾ ਸੀ, ਅੱਜ 50,000 'ਚ ਵੀ ਨਹੀਂ ਹੁੰਦਾ। ਮੈਨੂੰ ਇਹ ਕਹਿਣ 'ਚ ਕੋਈ ਗੁਰੇਜ਼ ਨਹੀਂ। ਰੇਤੇ ਦੇ ਮੁੱਦੇ 'ਤੇ ਅਕਾਲੀ ਦਲ ਨੂੰ ਬਦਨਾਮ ਕਰਨ ਦਾ ਕੰਮ ਤਿੰਨੇ ਹੀ ਪਾਰਟੀਆਂ ਨੇ ਰਲ ਕੇ ਕੀਤਾ ਆ ਪਿੱਛੇ ਸਮੇਂ 'ਚ। ਅੱਜ ਉਹ ਰੇਤੇ ਦਾ ਕੀ ਹਾਲ ਆ ਜੀ? ਮੈਂ ਇਸ ਗੱਲ ਕਹਿਣ ਤੋਂ ਗੁਰੇਜ਼ ਨਹੀਂ ਕਰਨਾ ਵੀ ਜੇ ਇਹਨਾਂ ਦਾ ਅਲਟਰਾਸਾਊਂਡ ਕਰਾ ਲਈਏ ਐਮਐਲਏਆਂ ਦਾ ਜਿਹੜੇ 92 ਨੇ, ਤੇ ਸਵਾਏ ਰੇਤੇ ਤੋਂ ਇਹਨਾਂ ਦੇ ਢਿੱਡ 'ਚੋਂ ਕੁਝ ਨਹੀਂ ਨਿਕਲਣਾ। ਲਾਅ ਐਂਡ ਆਰਡਰ ਦਾ ਕੀ ਹਾਲ ਆ ਜੀ? ਮੈਂ ਬੇਨਤੀ ਕਰਨੀ ਚਾਹੁੰਦਾ, ਲੁਧਿਆਣੇ ਦੇ ਨਾ ਇੰਡਸਟਰੀਲਿਸਟ ਸ਼ਹਿਰ ਆ, ਔਰ ਲੁਧਿਆਣੇ ਦੇ ਇੰਡਸਟਰੀਲਿਸਟ ਸ਼ਹਿਰ ਹੋਣ ਕਰਕੇ ਸਾਡੇ ਇੰਡਸਟਰੀਲਿਸਟ ਬਹੁਤ ਮਿਹਨਤ ਕਰਕੇ ਪੰਜਾਬ ਦੀ ਕਿੱਟੀ 'ਚ ਵੀ ਟੈਕਸ ਦਾ ਰੂਪ 'ਚ ਪੈਸਾ ਪਾਉਂਦੇ ਆ, ਔਰ ਆਪ ਵੀ ਦੋ ਪੈਸੇ ਕਮਾ ਕੇ ਸਮਾਜ 'ਚੋਂ ਪੈਸੇ ਦੀ ਸਰਕੂਲੇਸ਼ਨ ਹੁੰਦੀ ਆ। ਮੈਂ ਉਹਨਾਂ ਨੂੰ ਬੇਨਤੀ ਕਰਕੇ ਪੁੱਛਣਾ ਚਾਹੁੰਦਾ ਵੀ ਜੇ ਤੁਸੀਂ ਆਪ ਹੀ ਨਹੀਂ ਰਹੋਗੇ ਤੇ ਬਾਕੀ ਕੰਮ ਕਿਵੇਂ ਚੱਲੂਗਾ? ਇੰਨੀਆਂ ਫਿਰੌਤੀਆਂ, ਇੰਨੀ ਕਤਲੋਗਾਰਤ, ਸੰਦੀਪ ਨੰਗਲ ਅੰਬੀਆਂ ਤੋਂ ਲੈ ਕੇ ਸਿੱਧੂ ਮੂਸੇ ਵਾਲੇ ਤੋਂ ਲੈ ਕੇ ਅੱਜ ਤੱਕ ਉਹ ਜਿਹੜਾ ਸਿਲਸਿਲਾ ਗੈਂਗਸਟਰਵਾਦ ਦਾ ਉਹ ਬੇਰੋਕ ਟੋਕ ਵੱਧ ਰਿਹਾ। ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹ ਗੱਲ ਸਪੈਸ਼ਲ ਤੌਰ ਤੇ ਕਹੀ ਆ ਵੀ ਜਿਵੇਂ ਅਕਾਲੀ ਦਲ ਹਮੇਸ਼ਾ ਹਿੰਦੂ ਸਿੱਖ ਏਕਤਾ, ਕਮਿਊਨਲ ਭਾਈਚਾਰਾ ਜਿਹੜਾ ਸਾਡਾ, ਉਹਦੇ 'ਚ ਈਸਾਈ ਭਰਾ ਵੀ ਨੇ, ਮੁਸਲਮਾਨ ਭਰਾ ਵੀ ਨੇ, ਪੰਜਾਬ 'ਚ ਜਿਹੜਾ ਸੋਸ਼ਲ ਫਾਈਬਰ ਬਣਾਉਣ ਦਾ, ਤਾਣੇ ਬਾਣੇ ਨੂੰ ਬੁਣਨ ਦਾ ਕੰਮ ਅਕਾਲੀ ਦਲ ਹਮੇਸ਼ਾ ਕਰਦਾ ਰਿਹਾ। ਸਾਡੀ ਸਰਕਾਰ ਆਊਗੀ ਤਾਂ ਇਸ ਕੰਮ ਤੋਂ ਨਿਜਾਤ ਮਿਲ ਜੂਗੀ ਇੰਡਸਟਰੀਲਿਸਟ ਨੂੰ, ਆਮ ਜ਼ਿਮੀਂਦਾਰ ਨੂੰ, ਕਿਸਾਨ ਨੂੰ, ਜਿਨ੍ਹਾਂ ਤੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ। ਲਾਅ ਐਂਡ ਆਰਡਰ ਦਾ ਬੁਰਾ ਹਾਲ ਆ, ਬਿਲਕੁਲ ਕੰਮ ਮੁੱਕਿਆ ਪਿਆ।
ਇੱਕ ਗੱਲ ਮੈਂ ਹੋਰ ਬੇਨਤੀ ਕਰਨੀ ਚਾਹੁੰਦਾ, ਇਹ ਜ਼ਿੰਮੇਵਾਰੀ ਤੁਹਾਡੀ ਆ ਪ੍ਰੈਸ ਵਾਲੇ ਭਰਾਵਾਂ ਦੀ, ਸੌਰੀ, ਤੁਸੀਂ ਡੈਮੋਕ੍ਰੇਸੀ ਦਾ ਚੌਥਾ ਪਿੱਲਰ ਹੋ। ਜੇ ਤੁਹਾਡੇ ਕੈਮਰੇ ਦੇ ਰਾਹੀਂ, ਤੁਹਾਡੀ ਰਿਪੋਰਟਿੰਗ ਦੇ ਮਾਧਿਅਮ ਨਾਲ ਸੱਚਾਈ ਆ ਜਿਹੜੀ ਉਹ ਲੋਕਾਂ ਤੱਕ ਨਹੀਂ ਪਹੁੰਚ ਰਹੀ, ਮੈਂ ਇਹ ਸਮਝਦਾ ਵੀ ਤੁਸੀਂ ਆਪਦੀ ਜਿਹੜੀ ਤੁਹਾਡੀ ਦੇਸ਼ ਦੇ ਪ੍ਰਤੀ, ਜਿਹੜੀ ਤੁਹਾਡੀ ਸਮਾਜ ਦੇ ਪ੍ਰਤੀ ਡਿਊਟੀ ਆ, ਉਹਦੇ 'ਚ ਕਿਤੇ ਨਾ ਕਿਤੇ ਪੂਰਾ ਨਹੀਂ ਉਤਰ ਰਹੇ। ਮੈਂ ਤੁਹਾਡੇ ਮਾਧਿਅਮ ਨਾਲ ਪੁੱਛਣਾ ਚਾਹੁੰਦਾ, ਇਹ ਸਭ ਰਲੇ ਕਬੂਤਰ ਨੇ। ਜਦੋਂ punjab ਨੂੰ ਦੱਬਣ ਦੀ ਗੱਲ ਆਉਂਦੀ ਹੈ ਨਾ, ਇਹ ਸਭ ਰਲੇ ਹੋਏ ਨੇ। ਆ ਸ਼ੰਭੂ ਦਾ ਬਾਰਡਰ ਲੰਘ ਜਾਓ, ਸਾਰੇ ਹੀ ਰਲੇ ਹੋਏ ਨੇ। ਇਸ ਲਈ ਮੈਂ ਇਹ ਗੱਲ ਕਹਿਣਾ ਬਈ ਕਾਂਗਰਸੀਆਂ ਨਾਲ ਅਕਾਲੀ ਦਲ ਦੀ ਲੜਾਈ ਆ punjab 'ਚ। ਇਹ ਤਿੰਨੇ ਹੀ ਕਾਂਗਰਸੀ ਨੇ। ਇੱਕ 2 ਸਾਲ ਪਹਿਲਾਂ ਦਾ ਕਾਂਗਰਸੀ ਹੈ, ਇੱਕ 2 ਮਹੀਨੇ ਪਹਿਲਾਂ ਦਾ ਕਾਂਗਰਸੀ ਹੈ ਤੇ ਇੱਕ ਬਾਹਰਲਾ ਕਾਂਗਰਸੀ ਹੈ। ਇਸ ਲਈ punjab ਦੇ ਮੁੱਦਿਆਂ ਨੂੰ ਦਫਨ ਕਰਨ ਲਈ ਇਹ ਸਭ ਰਲ ਕੇ ਖੇਡਦੇ ਨੇ। punjab ਦੀ ਗੱਲ ਜੇਕਰ ਕੋਈ ਕਰੂਗਾ, ਔਰ ਜੋ ਇਤਿਹਾਸ ਆ 103 ਸਾਲ ਦਾ ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ, ਉਹ ਹਮੇਸ਼ਾ ਲੜਾਈ punjab ਦੇ ਮੁੱਦਿਆਂ ਦੀ, punjab ਦੀ ਅਕਾਲੀ ਦਲ ਨੇ ਲੜੀ ਹੈ। ਔਰ 40,000 ਕਰੋੜ ਕਿੱਥੇ ਆ ਜੀ ਜਿਹੜਾ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਸਾਹਿਬ ਨੇ ਰੇਤੇ ਤੋਂ ਲੈ ਕੇ ਆਉਣਾ ਸੀ? ਮੈਨੂੰ ਇਹ ਕਹਿੰਦੇ ਬਹੁਤ ਸ਼ਰਮ ਮਹਿਸੂਸ ਹੋ ਰਹੀ ਆ ਵੀ 40 ਕਰੋੜ ਰੁਪਈਆ ਇਸ ਸਾਲ ਦੇ ਜਿਹੜਾ ਬਜਟ ਪੇਸ਼ ਕੀਤਾ ਚੀਮਾ ਜੀ ਨੇ, ਸਿਰਫ 40 ਕਰੋੜ ਰੁਪਈਆ, ਸਿਰਫ 40 ਕਰੋੜ ਰੁਪਈਆ ਇਕੱਠਾ ਕੀਤਾ ਰੇਤੇ ਦੀ ਰਾਇਲਟੀ ਤੋਂ punjab ਨੇ। ਔਰ ਅੱਜ ਤੋਂ 10 ਸਾਲ ਪਹਿਲਾਂ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਇਹ ਜਿਹੜੀ ਰਕਮ ਆ ਜਿਹਦੇ ਤੇ ਰੌਲਾ ਪਾਉਂਦੇ ਸੀ ਵੀ ਨਹੀਂ ਨਹੀਂ ਇਹ ਤਾਂ ਜੀ ਇਹ ਤਾਂ ਘੱਟ ਆ ਰਹੇ ਆ ਪੈਸੇ, ਉਹ 600 ਕਰੋੜ ਸੀ। ਉਹਦਾ 10ਵਾਂ ਹਿੱਸਾ 10 ਸਾਲ ਬਾਅਦ। ਔਰ ਰੇਤੇ ਦਾ ਜਿਹੜਾ ਭਾਅ ਆ ਉਹ 3 ਗੁਣਾ, ਜਿਸ ਭਾਅ ਤੇ ਰੇਤਾ ਅਕਾਲੀ ਸਰਕਾਰ 'ਚ ਮਿਲਦਾ ਸੀ ਉਦੋਂ 3 ਗੁਣਾ ਰੇਤਾ ਮਿਲਦਾ। ਫਿਰ ਹੈਗੀ ਜੀ ਲਿੱਕਰ ਗੇਟ ਦੀ ਗੱਲ, ਜੋ ਸ਼ਰਾਬ ਦੀ ਪਾਲਿਸੀ ਤੋਂ ਜਿਹਦੇ ਤੋਂ punjab ਨੇ 40,000 ਕਰੋੜ ਇਕੱਠਾ ਕਰਨਾ ਸੀ, ਉਹ 40,000 ਕਿੱਥੇ ਹੈ? ਉਲਟਾ ਕੰਮ ਕੀਤਾ। delhi ਦੀ ਜਿਹੜੀ ਬੈਂਡ ਸਕ੍ਰੈਪਡ ਐਕਸਾਈਜ਼ ਪਾਲਿਸੀ ਸੀ, ਉਸੇ ਹੀ ਪਾਲਿਸੀ ਨੂੰ ਲਿਆ ਕੇ punjab 'ਚ ਲਾਗੂ ਕਰਤਾ। ਔਰ ਤੁਸੀਂ ਨਾ ਇਸ ਗੱਲ 'ਤੇ ਆਪਦੇ ਆਪ ਨੂੰ ਸਵਾਲ ਕਰਿਓ ਵੀ ਕੀ ਜਿਹੜੀ ਉਹ ਕੰਪਨੀ ਸੀ ਉੱਥੇ ਜਿਹਦੇ ਤੇ CBI, ED ਤੇ ਸੁਪਰੀਮ ਕੋਰਟ ਕਹਿ ਰਹੀ ਆ ਵੀ 375 ਕਰੋੜ ਰੁਪਈਏ ਤਾਂ ਸਾਬਤ ਹੋਇਆ ਹੋਇਆ ਆਮ ਆਦਮੀ ਪਾਰਟੀ ਦੇ ਖਾਤਿਆਂ 'ਚ ਆਇਆ ਹੋਇਆ, ਉਹੀ ਕੰਪਨੀ ਨੂੰ punjab ਦਾ ਠੇਕਾ ਉਨੇ ਹੀ ਕਮਿਸ਼ਨ ਤੇ ਦਿੱਤਾ। ਸੋਸ਼ਲ ਵੈਲਫੇਅਰ ਦੀਆਂ ਸਕੀਮਜ਼ ਨੇ ਉਹਨਾਂ, ਚਲੋ ਉਹ ਬਹੁਤ ਲੰਬਾ ਹੋ ਜਾਣਾ, ਕਦੇ ਆਪਾਂ ਫੇਰ ਬੈਠਾਂਗੇ, ਪਰ ਜਿਹੜੀ ਬੇਸਿਕ ਗੱਲ ਆ ਉਹ ਮੇਰੀ ਤਾਂ ਸਿਰਫ ਇੰਨੀ ਆ ਵੀ ਸਾਡੀ ਜਿਹੜੀ ਲੜਾਈ ਆ ਉਹ congress ਨੇ ਜੋ ਕੀਤਾ ਪਿਛਲੇ 2.5 ਸਾਲ 'ਚ 75,000 ਕਰੋੜ ਦਾ ਕਰਜ਼ਾ ਤਾਂ ਮਾਨ ਸਰਕਾਰ ਨੇ ਲਿਆ, 70,000 ਕਰੋੜ ਦਾ ਕਰਜ਼ਾ 5 ਸਾਲਾਂ 'ਚ congress ਸਰਕਾਰ ਨੇ ਲਿਆ ਸੀ। ਉਹ ਕਰਜ਼ਾ ਜਿਹੜਾ 5 ਸਾਲਾਂ 'ਚ ਪਿਛਲੀ ਸਰਕਾਰ ਨੇ ਲਿਆ ਸੀ, ਇਹਨਾਂ ਨੇ 1.75 ਸਾਲ 'ਚ ਉਹ ਅੰਕੜਾ ਛੂਹ ਲਿਆ। ਔਰ ਜਿਹੜੀ ਡਿਵੈਲਪਮੈਂਟ ਅਕਾਲੀ ਦਲ ਨੇ ਕਰਾਈ ਸੀ ਉਹਨਾਂ ਪੈਸਿਆਂ ਨਾਲ, ਉਹ ਤਾਂ ਮਤਲਬ ਪੈਚ ਵਰਕ ਵੀ ਨਹੀਂ ਹੋਇਆ ਯਾਰ। ਨਵੀਂ ਸੜਕ ਬਣਨ ਦੀ ਗੱਲ ਦੂਰ ਛੱਡੋ, ਸੁਵਿਧਾ ਸੈਂਟਰ ਬਣਾਏ ਸੀ ਅਕਾਲੀ ਦਲ ਨੇ, ਸੋਸ਼ਲ ਵੈਲਫੇਅਰ ਸਕੀਮਜ਼ ਸੀਗੀਆਂ ਕਿੰਨੀਆਂ ਸ਼ੁਰੂ ਕੀਤੀਆਂ, ਸਾਰਿਆਂ ਨੂੰ ਮਿਲਦਾ ਸੀ। ਆ ਜਿਹੜੀ ਬਿਜਲੀ ਦੀ ਹੁਣ ਬੜੀ ਗੱਲ ਹੋ ਰਹੀ ਆ, ਮੈਂ ਇਹਦੇ 'ਤੇ ਥੋੜ੍ਹਾ ਜਿਹਾ ਚਾਨਣਾ ਪਾਉਣਾ ਵੀ ਇਹ ਸਰਪਲਸ ਕਿਹਦੀ ਕੀਤੀ ਹੋਈ ਆ। punjab ਦਾ ਤਾਂ ਇਹ ਹਾਲ ਸੀ ਵੀ 2009 'ਚ ਨਾਰਦਰਨ ਗ੍ਰਿਡ ਆ ਜਿਹੜਾ delhi ਵਾਲਾ, ਉਹ ਫੇਲ ਹੋਣ ਲੱਗਿਆ ਸੀ ਅਤੇ ਉਹਨਾਂ ਨੇ ਰੋਕ ਲਾਤੀ ਸੀ, punjab ਇਹ ਤੋਂ ਵੱਧ ਪਾਵਰ ਡਰਾਅ ਨਹੀਂ ਕਰ ਸਕਦਾ। punjab ਦੀ ਤਰੱਕੀ ਲਈ, ਇੰਡਸਟਰੀ ਲਈ, ਆਪਣੇ ਰੋਜ਼ ਆਪਾਂ ਹੁਣ ਬੈਠੇ ਹਾਂ, ਲਾਈਟਾਂ ਪੱਖੇ ਚੱਲਦੇ ਆ, ਆਪਣੇ ਜੀਵਨ ਲਈ ਜ਼ਰੂਰੀ ਆ ਬਿਜਲੀ ਹੋਣੀ, ਅਤੇ ਬਿਜਲੀ ਨੂੰ ਸਰਪਲਸ ਕਰਕੇ ਦਿੱਤਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵਿਜ਼ਨ ਨੇ। ਚਾਹੇ ਉਹ ਸੋਲਰ ਪਾਵਰ ਪਲਾਂਟ ਬਣਾਏ, ਚਾਹੇ ਥਰਮਲ ਬਣਾਏ, ਚਾਹੇ ਹਾਈਡਲ ਤਾਂ ਨਹੀਂ ਕੋਈ ਬਣਿਆ, ਪਰ ਬਾਇਓਗੈਸ, ਬਾਇਓਮਾਸ ਕਿੰਨਾ ਕੰਮ ਉਸ ਸਮੇਂ ਕਰਕੇ punjab ਨੂੰ ਪਾਵਰ ਸਰਪਲਸ ਕੀਤਾ। ਅੱਜ ਜਿਹੜੀ 200 ਯੂਨਿਟ ਬਿਜਲੀ ਅਸੀਂ ਫ੍ਰੀ ਦਿੰਦੇ ਸੀ ਇਕਨੋਮਿਕਲੀ ਵੀਕਰ ਸੈਕਸ਼ਨ ਨੂੰ, ਇਹਨਾਂ ਨੇ ਕਿਹਾ ਅਸੀਂ 300 ਦੇਵਾਂਗੇ ਜੀ ਸਾਰਿਆਂ ਨੂੰ। ਆ ਤੁਸੀਂ ਇੱਥੇ ਬੈਠੇ ਹੋ, ਮੈਨੂੰ ਹੱਥ ਖੜ੍ਹਾ ਕਰਕੇ ਦੱਸੋ ਵੀ ਕਿੰਨੇ ਲੋਕ ਆ ਜਿਨ੍ਹਾਂ ਨੂੰ ਉਸ 300 ਯੂਨਿਟ ਦਾ ਲਾਭ ਮਿਲ ਰਿਹਾ।
ਇੱਕ ਯਾਤਰਾ ਪਿੱਛੇ ਸਾਡੇ ਪ੍ਰਧਾਨ ਸਾਹਿਬ ਨੇ ਕੱਢੀ, ਉਹਦੇ 'ਚ ਬੀਬੀਆਂ ਬਿੱਲ ਲੈ ਕੇ ਆ ਗਈਆਂ, ਡਬਲ ਡਬਲ ਬਿੱਲ ਆ ਰਹੇ ਆ ਪਿੰਡਾਂ 'ਚ ਲੋਕਾਂ ਨੂੰ, ਸ਼ਹਿਰਾਂ 'ਚ ਵੀ। ਸੋ ਇਸ ਕਰਕੇ ਜੇ ਪੰਜਾਬ ਨੇ ਵਾਪਸ ਤਰੱਕੀ 'ਤੇ ਆਉਣਾ, ਜੇ ਪੰਜਾਬ ਨੇ ਆਪਦੇ ਹੱਕ ਸੈਂਟਰ ਤੋਂ ਲੈਣੇ ਨੇ, ਜੇ ਪੰਜਾਬੀਆਂ ਨੇ ਆਪਦਾ ਸਿਰ ਉੱਚਾ ਕਰਕੇ ਜੋ ਪੁਰਾਣਾ ਆਪਣਾ ਮਾਣ ਮੱਤਾ ਇਤਿਹਾਸ ਆ ਉਹ ਦੁਬਾਰਾ ਬਹਾਲ ਕਰਨਾ, ਤਾਂ ਜਿਹੜੀ ਤੁਹਾਡੀ ਰੀਜਨਲ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ, ਉਹਨੂੰ ਤਕੜਾ ਕਰੋ। ਸਾਡੇ ਕੈਂਡੀਡੇਟ ਦਾ ਇਹਨਾਂ ਦੂਜੇ ਕੈਂਡੀਡੇਟਾਂ ਨਾਲ, ਲੁਧਿਆਣੇ ਦੀ ਸੀਟ ਦੀ ਮੈਂ ਗੱਲ ਕਰਦਾ, ਕੋਈ ਮੁਕਾਬਲਾ ਨਹੀਂ ਹੈ। ਇੱਕ ਹੀਰਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਲੁਧਿਆਣੇ ਦੇ ਲੋਕਾਂ ਨੂੰ ਰੀਪ੍ਰਜੈਂਟ ਕਰਨ ਲਈ ਦਿੱਤਾ। ਉਹਨਾਂ ਦਾ 27 ਸਾਲ ਦਾ ਜੀਵਨ ਆ, ਬਿਲਕੁਲ ਸਾਫ ਸੁਥਰਾ, ਕੋਈ ਉਹਨਾਂ 'ਤੇ ਦਾਗ ਨਹੀਂ, ਧੱਬਾ ਨਹੀਂ, ਔਰ ਬਹੁਤ ਹੀ ਸੂਝਵਾਨ ਸਿਆਣੇ। ਜਦੋਂ MLA ਰਹੇ, ਉਹਨਾਂ ਨੇ ਡਿਵੈਲਪਮੈਂਟ ਦੇ ਇੰਨੇ ਕੰਮ ਕਰਾਏ, ਤੁਸੀਂ ਉਹਨਾਂ ਦੇ ਹਲਕੇ ਤੋਂ ਜਾ ਕੇ ਪੁੱਛ ਸਕਦੇ ਹੋ। ਜੇ ਉਹੀ ਜਿਹੀ ਡਿਵੈਲਪਮੈਂਟ ਕਰਾਉਣਾ ਚਾਹੁੰਦੇ ਹੋ ਤਾਂ ਇਹ ਜਿਹੜੇ ਰਲੇ ਕਬੂਤਰ ਨੇ, ਜਿਹੜੇ ਪੰਜਾਬ ਨੂੰ ਦੱਬਣ ਲਈ ਤਿੰਨੇ ਇਕੱਠੇ ਨੇ, ਔਰ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪੰਜਾਬੀਆਂ ਦੀ ਲੜਾਈ ਲੜ ਰਿਹਾ, ਚਾਹੇ ਲੋਕਾਂ ਨੇ ਸਾਨੂੰ ਪਿਛਲੀਆਂ 7.5 ਸਾਲ ਦੋ ਟਰਮਾਂ ਤੋਂ ਸਾਨੂੰ ਭਰੋਸਾ ਨਹੀਂ ਜਤਾਇਆ ਸਾਡੇ 'ਚ, ਪਰ ਸਾਡੇ ਪ੍ਰਧਾਨ ਨੇ, ਸਾਡੀ ਪਾਰਟੀ ਨੇ, ਅਕਾਲੀ ਦਲ ਨੇ ਲੋਕਾਂ ਨੂੰ ਰੀਪ੍ਰਜੈਂਟ ਕਰਨਾ ਬੰਦ ਨਹੀਂ ਕੀਤਾ। ਉਹ ਤੁਹਾਡੇ ਵਿੱਚ ਰਿਹਾ, ਅੱਜ ਵੀ ਤੁਹਾਡੇ ਨਾਲ ਆ, ਕਿਉਂਕਿ ਅਸੀਂ ਤਾਂ ਕਿਤੇ ਜਾ ਹੀ ਨਹੀਂ, ਜਾਣਾ ਹੀ ਨਹੀਂ, ਕਿਉਂਕਿ ਅਸੀਂ ਤਾਂ ਹੈ ਹੀ ਪੰਜਾਬੀ, ਹੈ ਹੀ ਪੰਜਾਬ ਦੇ ਆ। ਬਾਕੀ ਆਉਣ ਜਾਣ ਵਾਲੇ, ਰਲਣ ਵਾਲੇ, ਮੈਂ ਇੰਨੀ ਗੱਲ ਕਹਿਣੀ ਆ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਪਰ ਦੱਬਦਾ ਕਿੱਥੇ ਆ। ਪੰਜਾਬ ਆ ਜਿਹੜਾ, ਉਹ ਕਦੇ ਦਬਣ ਵਾਲਾ ਸੂਬਾ ਨਹੀਂ ਹੈ। ਉਹ ਚਾਹੇ ਭਗਵੰਤ ਮਾਨ ਸਰਕਾਰ ਸਾਡੇ ਕਿਸਾਨ ਦਾ ਕਤਲ ਕਰਾ ਦੇਵੇ, ਭਾਰਤੀ ਜਨਤਾ ਪਾਰਟੀ ਦੀ ਹਰਿਆਣੇ ਦੀ ਸਰਕਾਰ ਨਾਲ ਰਲ ਕੇ ਪੰਜਾਬ ਦੀ ਧਰਤੀ ਤੇ, ਤਾਂ ਵੀ ਸਾਡੇ ਕਿਸਾਨ ਦਬਣ ਵਾਲੇ ਨਹੀਂ ਹੈ। ਔਰ ਮੈਂ ਇੱਕ ਗੱਲ ਕਹਿਣਾ, ਪੰਜਾਬ ਪੰਜਾਬੀਆਂ ਤੇ ਪੰਜਾਬੀਅਤ ਲਈ ਜੇ ਤੁਸੀਂ ਚਾਹੁੰਦੇ ਹੋ ਕੰਮ ਹੁੰਦਾ ਰਵੇ, ਤਾਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਨੇ ਉਹਨਾਂ ਨੂੰ 13 ਦੀਆਂ 13 ਸੀਟਾਂ ਤੇ ਤਕੜਾ ਕਰੋਗੇ ਤਾਂ ਪੰਜਾਬ ਦਾ ਕੋਈ ਭਲਾ ਹੋਊਗਾ।
ਤਾਂ punjab ਦੀ ਅੱਗੇ ਕੋਈ ਗੱਲ ਵਧੂਗੀ। ਇੰਨਾ ਕਹਿੰਦਾ ਹੋਇਆ thank you, ਤੁਹਾਡੇ ਆਉਣ ਤੇ ਬਹੁਤ ਧੰਨਵਾਦ ਜੀ।
इलेक्शन के बाद किस उसमें जाए, किस गठबंधन से जाएंगे आप, चाहे एनडीए के साथ या इंडिया गठबंधन?
आपने शायद हमारे जो प्रेसिडेंट है उनकी बात सुनी नहीं, मैं आपको क्लैरिफाई कर देता हूँ। हम punjab के लिए वोट मांग रहे हैं, अभी आपको बोल रहे हैं उन्होंने हमारे किसान को मरवा दिया। और punjab हमेशा से अपनी आइडियोलॉजी, अपनी ताकत अलग रखता है। ਅਸੀਂ ਕਿਸੇ ਗਠਬੰਧਨ 'ਚ ਨਹੀਂ ਜਾਣਾ, ਕਿਸੇ ਨਾਲ ਨਹੀਂ ਜਾਣਾ। ਅਸੀਂ ਆਪਦਾ ਹੱਕ ਲੜ ਕੇ ਲੈਣਾ ਜਾਣਦੇ ਹਾਂ। ਸਾਡੇ ਭੇਜੋ 13 ਜਿਤਾ ਕੇ, ਇੱਕ ਦਿਨ ਵੀ ਕੋਈ ਸੈਂਟਰ ਤੋਂ ਜੇ ਚੀਜ਼ ਨਾ ਲਿਆ ਕੇ ਦੇ ਸਕੀਏ ਤਾਂ ਸਾਨੂੰ ਕਿਹੋ। ਸਾਨੂੰ ਨਹੀਂ ਕਿਸੇ ਗਠਬੰਧਨ ਦਾ ਹਿੱਸਾ ਹੋਣ ਦੀ ਲੋੜ। ਅਸੀਂ ਤਾਂ punjab ਸੈਂਟਰਿਕ ਗੱਲ ਕਰਨੀ ਆ ਤੇ punjab ਦੇ ਹੀ ਮੁੱਦੇ ਉੱਥੇ ਚੱਕਣੇ ਆ ਤੇ punjab ਦੀ ਲੜਾਈ ਲੜਨੀ ਆ। ਇਹ ਜ਼ਰੂਰੀ ਨਹੀਂ ਹੈ ਵੀ ਤੁਸੀਂ ਕਿਸੇ ਨਾ ਕਿਸੇ ਗਠਬੰਧਨ ਦਾ ਹਿੱਸਾ ਹੋਵੋਗੇ ਤਾਂ ਲੜੋਗੇ।
ਅੱਛਾ ਬੋਬੀ ਜੀ, ਲਗਾਤਾਰ ਜਿੱਦਾਂ ਤੁਸੀਂ ਕਿਸਾਨ ਦੀ ਵੀ ਗੱਲ ਕੀਤੀ ਹੈ ਕਿ ਪਰਨੀਤ ਕੌਰ ਦੇ ਵਿਰੋਧ ਕਰਨ ਗਏ ਸੀ ਕਿਸਾਨ ਦੀ ਉੱਥੇ ਮੌਤ ਹੋ ਗਈ ਹੈ, ਪਰ ਲਗਾਤਾਰ ਜਿੰਨੇ ਭਾਜਪਾ ਵਾਲੇ ਆ ਤੇ congress ਵਾਲੇ ਆ, ਉਹ ਕਹਿ ਰਹੇ ਨੇ ਕਿ ਅਕਾਲੀ ਦਲ ਦੇ ਬੰਦੇ ਨੇ ਜਿਹੜੇ ਸਾਡੇ ਪਿੰਡਾਂ 'ਚ ਵਿਰੋਧ ਕਰ ਰਹੇ ਨੇ, ਅਕਾਲੀ ਦਲ ਦੇ ਭੇਜੇ ਹੋਏ ਕਿਸਾਨ ਨੇ।
ਅਸੀਂ
ਸੋ ਕਿੱਦਾਂ ਦੇਖਦੇ ਹੋ ਇਸ ਬਿਆਨ?
ਦੇਖੋ, ਮੈਂ ਨਾ ਇਹ ਬੜਾ ਮੰਦਭਾਗਾ ਬਿਆਨ ਆ। ਇਹ bjp ਕਦੇ ਤਾਂ ਸਾਨੂੰ ਗੱਡੀਆਂ ਦੇ ਥੱਲੇ ਲਤੜ ਕੇ ਮਾਰਦੀ ਆ, ਕਦੇ ਸਾਨੂੰ ਗੋਲੀਆਂ ਮਾਰ-ਮਾਰ ਕੇ ਮਾਰਦੀ ਆ, ਕਦੇ ਏਜੰਸੀਆਂ ਦੇ ਮਾਧਿਅਮ ਨਾਲ ਘੇਰ ਕੇ ਮਾਰਦੀ ਹੈ, ਕਦੇ ਧੱਕੇ ਮਾਰ ਕੇ ਮਾਰਦੀ ਹੈ। ਇਹ ਉਹਨਾਂ ਦਾ ਕਰੈਕਟਰ ਆ, ਇਹ ਉਹਨਾਂ ਦੀ ਕਰਨੀ ਆ। ਔਰ ਇੱਕ ਬਿਆਨ ਦੇ ਦੇਣਾ ਵੀ ਫਲਾਨੇ ਦੇ ਬੰਦੇ ਨੇ, ਢਿਮਕੇ ਦੇ ਬੰਦੇ ਨੇ, ਬੰਦੇ ਤਾਂ ਬੰਦੇ ਹੁੰਦੇ ਨੇ, ਕਿਸੇ ਦੇ ਨਹੀਂ ਹੁੰਦੇ। ਸਾਡੇ ਨਹੀਂ ਹੈ, ਉਹ ਕਿਸਾਨ ਨੇ ਤੇ ਕਿਸਾਨ ਸਾਰਿਆਂ ਦੇ ਹੀ ਨੇ, ਤੁਹਾਡੇ ਨਹੀਂ ਹੈਗੇ। ਜਿਹੜਾ ਬੰਦਾ punjab 'ਚ ਆ, ਹਰਿਆਣੇ 'ਚ ਆ, ਹਿਮਾਚਲ 'ਚ ਆ, ਉਹ ਕਿਸਾਨ ਕਿੱਥੋਂ ਆਏ ਨੇ? ਕੋਈ ਬਾਹਰਲੇ ਨੇ? ਮੰਗਲ ਗ੍ਰਹਿ ਤੋਂ ਤਾਂ ਆਏ ਨਹੀਂ, ਸਮਾਜ ਦਾ ਹਿੱਸਾ ਨੇ, ਉਹ ਸਾਡੇ ਨੇ। ਐਸ ਫਾਰ ਐਜ਼ ਸਮਾਜਿਕ ਤੌਰ ਦੀ ਗੱਲ ਆ। ਪਰ ਜਿੱਥੇ ਤੇ ਗੱਲ ਆ ਪਾਰਟਿਕੂਲਰ ਇਨਸੀਡੈਂਟ ਦੀ, ਅਸੀਂ ਕਿਉਂ ਕਿਸੇ ਦਾ ਵਿਰੋਧ ਕਰਾਉਣਾ?
ਬੋਬੀ ਜੀ, ਕਿਸ ਤਰ੍ਹਾਂ ਦੇਖਦੇ ਹੋ, ਰਵਨੀਤ ਬਿੱਟੂ ਇੱਕ ਪਾਸੇ ਨੇ, ਦੂਜੇ ਪਾਸੇ ਰਾਜਾ ਵੜਿੰਗ ਨੇ, ਦੋਨੋਂ ਕਾਂਗਰਸੀ ਪਸ਼ਟ ਭੂਮੀ ਨਾਲ ਸੰਬੰਧਿਤ ਲੱਗਦੇ ਨੇ ਤੇ ਆਪਸ ਦੇ ਵਿੱਚ ਜਿਹੜਾ ਵਾ ਪਰਸੋਂ ਜੱਫੀਆਂ ਵੀ ਪਈਆਂ ਵਾ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਮੁਕਾਬਲਾ ਵਾ?
ਮੈਂ ਤਾਂ ਸਾਰੀ ਪ੍ਰੈਸ ਕਾਨਫਰੰਸ ਦਾ ਕਰਕਸ ਹੀ ਇਹ ਆ ਵੀ ਕਾਂਗਰਸੀਆਂ ਨਾਲ ਅਕਾਲੀ ਦਲ ਦੀ ਲੜਾਈ ਆ।
ਇਹ ਮੈਂ ਕਿਹਾ ਉਹ 2 ਸਾਲ ਪੁਰਾਣਾ ਕਾਂਗਰਸੀ, ਇੱਕ 2 ਮਹੀਨੇ ਪੁਰਾਣਾ ਕਾਂਗਰਸੀ, ਬਿੱਟੂ ਤੇ ਰਾਜਾ ਵੜਿੰਗ ਤਾਂ ਇਕੱਠੇ ਹੀ ਨੇ। ਆ 2 ਮਹੀਨੇ ਪਹਿਲਾਂ ਤੱਕ ਵੀ ਇਕੱਠੇ ਸੀ ਤੇ ਉਹਨਾਂ ਨੇ ਸਬੂਤ ਦੇਤਾ, ਹੁਣ ਵੀ ਇਕੱਠੇ ਹੀ ਨੇ। ਜਦੋਂ ਪੰਜਾਬ ਦੀ ਗੱਲ ਆਉਂਦੀ ਹੈ ਨਾ ਜੀ, ਇਹ ਤਿੰਨੇ ਜਿਹੜੀਆਂ ਸੈਂਟਰ ਵਾਲੀਆਂ ਪਾਰਟੀਆਂ ਨੇ, ਇਹ ਇਕੱਠੀਆਂ ਨੇ। ਜਿਹੜੀ ਲੜਾਈ ਆ ਉਹ ਕਾਂਗਰਸੀਆਂ ਦੇ ਖਿਲਾਫ ਅਕਾਲੀ ਦਲ ਦੀ ਹੈ।
ਆਮ ਆਦਮੀ congress ਨੂੰ ਕਿੱਦਾਂ ਦੇਖਦੇ ਹੋ? ਕਿਉਂਕਿ ਬਾਹਰ ਤਾਂ ਇਕੱਠੇ ਨੇ, ਪੰਜਾਬ 'ਚ ਨਹੀਂ ਉਹ ਇਕੱਠੇ, ਕੀ ਸਮਝਦੇ?
ਮੈਂ ਤਾਂ ਇਹੀ ਗੱਲ ਕਹੀ ਆ ਵੀ ਉਹ ਤਿੰਨੇ ਹੀ ਇਕੱਠੇ ਨੇ, ਆਮ ਆਦਮੀ congress ਨਹੀਂ।
ਚਲੋ ਉਹ ਬਾਹਰ ਤਾਂ ਨਹੀਂ ਇਕੱਠੇ,
ਉਹ ਤੀਜਾ ਵੀ bjp ਵੀ ਇਕੱਠੇ ਨਾਲ ਹੀ ਰਲੀ ਹੋਈ ਹੈ, ਕਿਉਂਕਿ ਸਾਡੇ ਦੇਖੋ ਉਹਦਾ ਆਧਾਰ ਕੀ ਮਿਲਿਆ।
ਉਹ ਤਾਂ ਪਰਦੇ ਪਿੱਛੇ ਹੈ। ਜਿਹੜਾ ਸਾਫ਼ ਜ਼ਾਹਰ ਹੋ ਰਿਹਾ ਪੂਰੇ ਇੰਡੀਆ ਦੇ ਵਿੱਚ ਉਹ ਇਕੱਠੇ ਨੇ, ਪੰਜਾਬ 'ਚ ਨਹੀਂ ਇਕੱਠੇ, ਉਹਦੇ ਬਾਰੇ ਕੀ ਗੱਲ ਕਰ ਸਕਦੇ ਹੋ?
ਪੰਜਾਬ 'ਚ ਨਹੀਂ ਇਕੱਠੇ, ਉਹ ਬੇਵਕੂਫ ਬਣਾਉਣਾ ਚਾਹੁੰਦੇ ਆ ਪਬਲਿਕ ਨੂੰ।
ਪਬਲਿਕ ਕਨਫਿਊਜ਼
ਇਕੱਠੇ ਇੱਥੇ ਵੀ ਨੇ। ਜਿੱਦਣ ਤੋਂ ਰਾਜਾ ਵੜਿੰਗ ਆਇਆ, ਪੱਪੀ ਪਰਾਸ਼ਰ ਜੀ ਦੀ ਕੰਪੇਨ ਦਾ ਭੋਗ ਪੈ ਗਿਆ। ਤੁਸੀਂ ਵੀ ਰੋਜ਼ ਮੀਡੀਆ ਵਾਲੇ ਹੋ, ਦੇਖਦੇ ਹੋ, ਅਸੀਂ ਅਖਬਾਰ ਪੜ੍ਹਦੇ ਹਾਂ, ਸੋਸ਼ਲ ਮੀਡੀਆ ਦੇਖਦੇ ਹਾਂ, ਰੋਜ਼ ਲੋਕਾਂ ਨਾਲ ਗੱਲ ਕਰਦੇ ਹਾਂ। ਕਿੱਥੇ ਆ ਉਹ ਕੰਪੇਨ? ਇਹ ਤਾਂ ਸਿਰਫ ਲੋਕਾਂ ਨੂੰ ਬਈ ਜਿੰਨੀਆਂ ਕੁ ਤੇਤੋਂ ਜਿੱਤ ਹੁੰਦੀਆਂ ਤੂੰ ਜਿੱਤ ਲਾ ਬੇਵਕੂਫ ਬਣਾ ਕੇ, ਬਾਕੀ ਮੈਂ ਆਪਾਂ ਹੈ ਤਾਂ ਇਕੱਠੇ ਹੀ। ਇਹ ਆ ਗੱਲ।
ਬਾਬੂ ਜੀ, ਬੰਦੀ ਸਿੱਖਾਂ ਦੀ ਰਿਹਾਈ ਨੂੰ ਲੈ ਕੇ ਕੀ ਸਟੈਂਡ ਹੈ?
ਹੋਰ ਕੀ?
ਕਿਉਂਕਿ ਖਡੂਰ ਸਾਹਿਬ ਦੀ ਸੀਟ ਤੋਂ ਵਲਟੋਹਾ ਸਾਹਿਬ ਨੇ ਕਿਹਾ ਹੈ ਕਿ ਅੰਮ੍ਰਿਤਪਾਲ ਆਰਐਸਐਸ ਦਾ ਬੰਦਾ ਹੈ।
ਅੱਛਾ, ਦੇਖੋ ਵਲਟੋਹਾ ਸਾਹਿਬ ਨੇ ਕੀ ਕਿਹਾ ਉਹਦੇ ਤੇ ਬਿਹਤਰ ਹੋਊਗਾ ਵੀ ਵਲਟੋਹਾ ਸਾਹਿਬ ਨੂੰ ਪੁੱਛਿਆ ਜਾਵੇ।
ਅਕਾਲੀ ਦਲ ਦਾ ਕੀ ਸਟੈਂਡ ਹੈ ਬੰਦੀ ਸਿੱਖਾਂ ਦੀ ਰਿਹਾਈ ਨੂੰ?
ਉਹ ਬੜੇ ਸੀਨੀਅਰ ਨੇ ਔਰ ਮੈਂ ਤਾਂ ਬਹੁਤ ਛੋਟਾ, ਉਹਨਾਂ ਦੇ ਬਿਆਨ ਤੇ ਮੈਂ ਕੋਈ ਟਿੱਪਣੀ ਨਹੀਂ ਕਰ ਸਕਦਾ।
ਅਕਾਲੀ ਦਲ ਦਾ ਕੀ ਸਟੈਂਡ ਹੈ ਬੰਦੀ ਸਿੱਖਾਂ ਦੀ ਰਿਹਾਈ ਨੂੰ?
ਬਿਲਕੁਲ ਕਲੀਅਰ ਤੇ ਸਪਸ਼ਟ ਸਟੈਂਡ ਆ। ਐਜ਼ ਫਾਰ ਐਜ਼ ਬੰਦੀ ਸਿੱਖ ਕੰਸਰਨਡ ਨੇ, ਅਸੀਂ ਤਾਂ ਭਾਰਤੀ ਜਨਤਾ ਪਾਰਟੀ ਨੂੰ ਦੋ ਟੂਕ ਇਹ ਗੱਲ ਕਹੀ ਆ, ਜੇ ਪੰਥਕ ਮੁੱਦੇ ਔਰ ਇਹ ਬੰਦੀ ਸਿੰਘਾਂ ਨੂੰ ਨਹੀਂ ਰਿਹਾ ਕਰੋਗੇ, ਸਾਡਾ ਤੁਹਾਡੇ ਨਾਲ ਕੋਈ ਦੂਰ ਦੂਰ ਤੱਕ ਦਾ ਵੀ ਵਾਸਤਾ ਨਹੀਂ ਹੋ ਸਕਦਾ। ਸਾਡੇ ਤਾਂ ਪਾਰਟੀ ਦਾ ਬਿਲਕੁਲ ਕਲੀਅਰ ਸਟੈਂਡ ਆ, ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਆ। ਜਿਹੜੇ ਆਪਦੀ ਸਜ਼ਾ ਪੂਰੀ ਕਰ ਚੁੱਕੇ ਉਹਨਾਂ ਦੀ ਰਿਹਾਈ ਕਿਉਂ ਨਹੀਂ ਹੋਣੀ ਚਾਹੀਦੀ ਜੀ? ਤੁਸੀਂ ਦੱਸੋ, ਹੋਣੀ ਨਹੀਂ ਚਾਹੀਦੀ?
ਤੇ ਵਲਟੋਹਾ ਸਾਹਿਬ ਦੇ ਬਿਆਨ।
ਕਿਉਂ ਨਹੀਂ ਹੋ ਰਹੀ? ਇਹਦਾ ਰੀਜ਼ਨ ਕੀ ਹੈ ਸਮਝਦੇ ਹੋ?
ਹੈ
ਕੌਣ ਕੌਣ ਰੋਕ ਰਿਹਾ? ਪੰਜਾਬ ਸਰਕਾਰ ਰੋਕ ਰਹੀ, congress ਸੈਂਟਰ ਸਰਕਾਰ ਰੋਕ ਰਹੀ?
ਉਹ ਕਈ ਮੁੱਦਿਆਂ, ਕਈ ਕੇਸਿਸ 'ਚ ਜਿਹੜੀ ਮੌਕੇ ਦੀ ਸਰਕਾਰ ਹੁੰਦੀ ਆ ਉਹ ਐਨਓਸੀ ਨਹੀਂ ਦਿੰਦੀ, ਜਿਵੇਂ ਕੇਜਰੀਵਾਲ ਸਾਹਿਬ ਨਹੀਂ ਦਿੰਦੇ।
ਨਹੀਂ ਦਿੰਦੇ ਨਾ।
ਤਾਂ ਆਪ ਹੀ ਜੇਲ੍ਹ 'ਚ ਹੁਣ
ਭੁੱਲਰ ਨਹੀਂ, ਭੁੱਲਰ ਦੀ ਰਿਲੀਜ਼ ਲਈ ਨਹੀਂ ਸਾਈਨ ਕੀਤੇ ਨਾ ਉਹਨਾਂ ਨੇ, ਬੰਦੀ ਸਿੰਘਾਂ ਦੀ ਗੱਲ ਹੋ ਰਹੀ ਹੈ।
ਹਾਂਜੀ ਹਾਂਜੀ।
ਉਹ ਤਾਂ ਆਪਦੇ ਕਰਮਾਂ ਕਰਕੇ ਅੰਦਰ ਨੇ ਤੇ ਬਹੁਤ ਜਲਦੀ delhi ਐਕਸਾਈਜ਼ ਪਾਲਿਸੀ ਦਾ ਜਿਹੜਾ ਸੇਕ ਆ ਉਹ punjab 'ਚ ਪਹੁੰਚਣ ਵਾਲਾ, ਕਿਉਂਕਿ ਉਹੀ ਕੰਪਨੀ, ਉਹੀ ਪਾਲਿਸੀ, ਉਹਨਾਂ ਹੀ ਕਮਿਸ਼ਨ ਇਹਨਾਂ ਨੇ ਦਿੱਤਾ।
ਕੀ ਸ਼੍ਰੋਮਣੀ ਅਕਾਲੀ ਦਲ ਇਸ ਸ਼ਰਾਬ ਪਾਲਿਸੀ ਤੇ ਕੰਪਲੇਂਟ ਕਰੇਗੀ ਈਡੀ ਨੂੰ, ਵਿਜੀਲੈਂਸ ਨੂੰ?
ਕਰ ਤਾਂ ਚੁੱਕੇ ਆਲਰੇਡੀ।
ਕੀ ਨਤੀਜਾ ਤਾਂ ਕੋਈ ਆਇਆ ਨਹੀਂ, ਨਤੀਜਾ ਤਾਂ ਕੋਈ ਨਿਕਲਿਆ ਨਹੀਂ ਹਜੇ ਤੱਕ।
ਹੈ। ਚਲੋ ਨਤੀਜਾ ਦੇਖੋ, ਜ਼ਰੂਰੀ ਨਹੀਂ ਹੁੰਦਾ ਜਦੋਂ ਕੋਈ ਇੱਕ ਧਿਰ ਪਾਵਰ 'ਚ ਆ ਨਾ, ਉਹਨਾਂ ਦੇ ਦਿਮਾਗ ਨੂੰ ਬੜੀਆਂ ਚੀਜ਼ਾਂ ਚੜ੍ਹੀਆਂ ਹੁੰਦੀਆਂ ਨੇ। ਇਸ ਲਈ ਹੋ ਸਕਦਾ ਵੀ ਸਾਡੀ ਜਿਹੜੀ ਰਿਕੁਐਸਟ ਆ, ਸਾਡੀ ਜਿਹੜੀ ਕੰਪਲੇਂਟ ਆ, ਉਹ ਕਹਿੰਦੇ ਹੁੰਦੇ ਆ ਨਾ ਡੈਫ ਈਅਰਸ, ਬੰਦ ਕੰਨਾਂ ਤੇ ਡਿੱਗ ਰਹੀ ਹੈ, ਇਸ ਲਈ ਉਹਦੇ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਪਰ ਤੁਸੀਂ ਇਹ ਬਿਲਕੁਲ ਮਤ ਸਮਝਣਾ ਕਿ ਇਹ ਕਾਰਵਾਈ ਕਰਾਏ ਬਿਨਾਂ ਅਸੀਂ ਹਟਾਂਗੇ।
ਗਰਚਾ ਜੀ, ਕੀ ਜਿਹੜੀ ਲੋਕ ਸਭਾ ਦੀ ਚੋਣ ਹੋ ਰਹੀ ਹੈ, ਜਦੋਂ ਆਪਾਂ ਲੁਧਿਆਣੇ ਦੀ ਗੱਲ ਕਰਦੇ ਹਾਂ, ਕੀ ਸਾਰਾ ਅਕਾਲੀ ਦਲ ਇਕੱਠਾ ਹੋ ਕੇ ਚੱਲ ਰਿਹਾ ਜਾਂ ਸਭ ਦੇ ਮੂੰਹ ਵਿੰਗੇ ਤਰਿੰਗੇ ਨੇ ਇਸ ਟਾਈਮ, ਇਹਦੇ ਬਾਰੇ ਕੀ ਕਹਿਣਾ?
ਮੈਂ ਨਾ ਇਸ ਪ੍ਰੈਸ ਕਾਨਫਰੰਸ ਦੇ ਮਾਧਿਅਮ ਨਾਲ, ਤੁਹਾਡੇ ਭਰਾਵਾਂ ਦੇ ਮਾਧਿਅਮ ਨਾਲ ਇੱਕ ਗੱਲ ਬਹੁਤ ਸਪਸ਼ਟ ਤੌਰ ਤੇ ਕਹਿਣੀ ਚਾਹੁੰਦਾ ਵੀ ਅਕਾਲੀ ਦਲ ਦਾ ਜਿਹੜਾ ਸੰਗਠਨ ਆ ਉਹ ਬਹੁਤ ਤਕੜਾ, ਔਰ ਹਰ ਇੱਕ ਲੀਡਰ ਔਰ ਹਰ ਇੱਕ ਵਰਕਰ, ਮੈਂ ਦਾਖੇ 'ਚ, ਜਗਰਾਉਂ 'ਚ, ਕੱਲ੍ਹ ਆਤਮਨਗਰ 'ਚ ਵਰਕਰਜ਼ ਮੀਟਿੰਗਾਂ 'ਚ ਗਿਆ ਸਾਰਿਆਂ 'ਚ, ਔਰ ਜੋ ਉਤਸ਼ਾਹ 94 93 ਦੀ ਬਾਈ ਇਲੈਕਸ਼ਨ ਗਿੱਦੜਬਾਹਾ ਦੀ ਸੀ, ਸਰਦਾਰ ਬੇਅੰਤ ਸਿੰਘ ਦਾ ਰਾਜ ਸੀ, ਪੁਲਿਸ ਦਾ ਰਾਜ ਸੀ, ਅਕਾਲੀ ਦਲ ਦੇ ਵਰਕਰ ਨੇ ਜਦੋਂ ਕਮਰ ਕਸਾ ਕੱਸ ਲਿਆ ਤਾਂ ਉਹ ਸੀਟ ਇੱਕ ਡਿਕਟੇਟਰ ਟਾਈਪ ਦੇ ਆਦਮੀ ਤੋਂ, ਜਿਹਨੇ ਇੰਨੀ ਕਤਲੋਗਾਰਤ ਕਰਾਈ ਸੀ, ਪੁਲਿਸ ਦਾ ਰਾਜ ਸੀ, ਐ ਖੋਹ ਕੇ ਲਿਆਂਦਾ। ਤੇ ਅੱਜ ਅਕਾਲੀ ਦਲ ਉਸ ਮੋਡ 'ਚ ਆ। ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ, ਇੱਕ ਇੱਕ ਵਰਕਰ, ਇੱਕ ਇੱਕ ਲੀਡਰ, ਕੋਈ ਕਿਸੇ ਪਾਸੇ ਮੂੰਹ ਨਹੀਂ। ਇਹ punjab ਨੂੰ ਬਚਾਉਣ ਦੀ ਲੜਾਈ ਆ, ਪੰਜਾਬੀਅਤ ਨੂੰ ਬਚਾਉਣ ਦੀ ਲੜਾਈ ਆ। ਇਸ ਲਈ ਇਸ ਲੜਾਈ 'ਚ ਹਰ ਇੱਕ ਕਾਰਜਕਰਤਾ, ਹਰ ਇੱਕ ਲੀਡਰ, ਉੱਤੋਂ ਲੈ ਕੇ ਥੱਲੇ ਤੱਕ ਸਾਰਾ ਸੰਗਠਨ ਪੱਬਾਂ ਭਾਰ ਹੋਇਆ ਹੋਇਆ, ਔਰ ਉਹਦੇ ਤੁਸੀਂ ਨਾ ਨਤੀਜੇ ਉਹ ਅੱਜ ਗੱਲ ਕਹਿਣੀ, ਹਲੇ ਇਲੈਕਸ਼ਨ 'ਚ ਵੀ ਟਾਈਮ ਆ ਔਰ ਉਹ ਤੋਂ ਬਾਅਦ ਰਿਜ਼ਲਟ 'ਚ ਵੀ ਟਾਈਮ ਆ। ਉਹ ਤੋਂ ਬਾਅਦ ਕਦੇ ਆਪਾਂ ਇਕੱਠੇ ਹੋਏ ਫਿਰ ਤੁਹਾਨੂੰ ਪੁੱਛਾਂਗੇ ਵੀ ਭਾਈ ਤੁਸੀਂ ਮੈਨੂੰ ਸਵਾਲ ਕੀਤਾ ਸੀ, ਉਹਦਾ ਜਵਾਬ ਤੁਹਾਨੂੰ ਮਿਲ ਗਿਆ ਕਿ ਨਹੀਂ।
ਜਿਹੜੇ ਛੱਡ ਕੇ ਜਾ ਰਹੇ ਨੇ ਅਕਾਲੀ ਦਲ, ਪੰਜ ਲੀਡਰ ਜਾ ਚੁੱਕੇ ਨੇ ਯੂਥ ਦੇ।
ਯੂਥ ਦੇ 5 ਲੀਡਰ।
ਗੁਰਪ੍ਰੀਤ ਸਿੰਘ ਬੱਬਲ ਛੱਡ ਕੇ ਗਿਆ ਜੀ।
ਅੱਛਾ, ਓਹੋ ਹੋ ਹੋ, ਅੱਛਾ।
ਛੱਡ ਕੇ ਚਲੇ ਗਿਆ।
ਹਾਂਜੀ, ਹਾਂ, ਬਿਲਕੁਲ। ਹੁਣ ਜਦੋਂ ਨਾ ਜਿਹੜੀ ਇਹ ਇਲੈਕਸ਼ਨ ਆ, ਇਸ ਇਲੈਕਸ਼ਨ 'ਚ ਆਪਦਾ ਜਿਹੜਾ ਅਸਲੀ ਕਿਰਦਾਰ ਆ, ਕਰੈਕਟਰ ਆ ਅਸਲੀ, ਉਹ ਲੋਕਾਂ ਦਾ ਬਾਹਰ ਆ ਰਿਹਾ। ਕੋਈ ਛੋਟੇ ਛੋਟੇ ਲਾਲਚਾਂ 'ਚ ਫਸ ਕੇ ਪੰਜਾਬ ਦਾ ਕਿੱਡਾ ਹੀ ਵੱਡੇ ਤੋਂ ਵੱਡਾ ਨੁਕਸਾਨ ਹੋ ਜੇ, ਕੋਈ ਨਹੀਂ ਸੋਚਦਾ। ਇਹ ਜਿਹੜੇ ਦਲ ਬਦਲੂ ਜੰਪ ਮਾਰੂ ਲੀਡਰ ਆ, ਇਹਨਾਂ ਦੀ ਸ਼ੁਰੂਆਤ ਜਦੋਂ ਉੱਤੇ ਗੰਧਲਾ ਹੋ ਜੇ ਨਾ ਜੀ, ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਰਿੰਕੂ ਨੂੰ, ਉਹ ਟਿਕਟ ਲਈ ਹੋਈ ਆਮ ਆਦਮੀ ਦਾ ਉਮੀਦਵਾਰ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਗਿਆ ਤੇ ਉੱਥੋਂ ਖੜ ਗਿਆ। ਜਦੋਂ ਉੱਥੇ ਗਿਰਾਵਟ ਸ਼ੁਰੂ ਹੋਈ ਹੋਈ ਆ ਉਸ ਲੈਵਲ ਤੇ, ਤਾਂ ਇੱਥੇ ਜਿਹੜੀ ਯੂਥ ਦੇ ਲੈਵਲ ਤੇ ਤਾਂ ਗੱਲ ਹੀ ਕੁਛ ਨਹੀਂ ਨਾ, ਉਹ ਤਾਂ ਪਰਕੂਲੇਟ ਹੋ ਕੇ ਥੱਲੇ ਆਉਣੀ ਹੋਈ ਆ। ਬਹੁਤ ਛੋਟੇ ਛੋਟੇ ਮਫਾਦਾਂ 'ਚ ਪਾਰਟੀ ਦਾ ਪਿੱਠ ਛੁਰਾ ਮਾਰਨ ਦਾ ਕੰਮ ਕਰਨ ਲੱਗੇ ਮਿੰਟ ਨਹੀਂ ਲਾਉਂਦੇ। ਉਹਦੇ 'ਚ ਕੋਈ ਰਿਸ਼ਤੇਦਾਰ ਆ ਗਿਆ ਜੀ, ਕੋਈ ਈਡੀ ਆ ਗਈ ਜੀ, ਕੋਈ ਇਨਕਮ ਟੈਕਸ ਦੀ ਰੇਡ ਆ ਗਈ ਜੀ, ਕੋਈ ਭਗਵੰਤ ਮਾਨ ਦੀ ਵਿਜੀਲੈਂਸ ਆ ਗਈ ਜੀ, ਠੀਕ ਆ। ਤੋ ਉਹਦੇ 'ਚ ਬਹੁਤ ਸਾਰੇ ਕਾਰਨ ਹੁੰਦੇ ਆ, ਕੋਈ ਇੱਕ ਪਿਨ ਪੁਆਇੰਟਡ ਕਾਰਨ ਤੁਸੀਂ ਨਹੀਂ ਕਹਿ ਸਕਦੇ ਹੁੰਦੇ।
ਹੁਣ ਲਾਸਟ ਵੋਟ ਬੈਂਕ ਦੀ ਗੱਲ ਕਰ ਰਹੇ, ਕਿਸਾਨ ਬਹੁਤ ਵੱਡਾ ਵੋਟ ਬੈਂਕ ਆ ਤੇ ਆਮ ਆਦਮੀ ਪਾਰਟੀ ਕਹਿੰਦੀ ਅਸੀਂ ਮੂੰਗੀ ਦੇ ਐਮਐਸਪੀ ਦਿੱਤੀ, ਸਾਡਾ ਕਿਸਾਨ ਆ। congress ਕਹਿੰਦੀ ਸਾਡਾ ਕਿਸਾਨ ਆ, ਤੇ ਭਾਰਤੀ ਜਨਤਾ ਪਾਰਟੀ ਨੇ ਤਾਂ ਚਲੋ ਕਿਸਾਨ ਨਹੀਂ ਕਹਿੰਦੇ ਸਾਡਾ। ਤੁਸੀਂ ਕੀ ਕਹਿੰਦੇ?
ਅਸੀਂ ਵੋਟ ਬੈਂਕ ਦੀ ਰਾਜਨੀਤੀ ਕਦੇ ਕੀਤੀ ਨਹੀਂ।
ਜਿੱਤ ਤਾਂ ਵੋਟ ਨਹੀਂ ਹੋਣੀ।
ਉਹ ਡੈਮੋਕ੍ਰੇਸੀ ਹੈ, ਉਹ ਵੋਟ ਬੈਂਕ ਦੀ ਰਾਜਨੀਤੀ ਨਹੀਂ ਹੈ। ਵੋਟ ਪਾਉਣ ਦਾ ਅਧਿਕਾਰ ਉਹ ਡੈਮੋਕ੍ਰੈਟਿਕ ਪ੍ਰੋਸੈਸ ਦਾ ਹਿੱਸਾ। ਅਸੀਂ ਤਾਂ ਹੀ ਪ੍ਰੈਸ ਕਾਨਫਰੰਸ ਕਰ ਰਹੇ।